ਬਿਲਕੁਲ ਜ਼ਿਰਖਪੁਰ ਗੁਰਦੁਆਰਾ ਸ਼੍ਰੀ ਨਾਬਾ ਸਾਹਿਬ ਤੋਂ ਤੁਹਾਨੂੰ ਸਿੱਧੀਆਂ ਤਸਵੀਰਾਂ ਬਖਾ ਰਿਹਾ ਜਿੱਥੇ ਕੈਬਨਿਟ ਮੰਤਰੀ ਅਨਮੋਲ ਗਗਨਮਾਨ ਜਿਹੜੇ ਨੇ ਅੱਜ ਆਪਣੇ ਵਿਵਹਾਈਕ ਜੀਵਨ ਦੇ ਵਿੱਚ ਪ੍ਰਵੇਸ਼ ਕਰਦੇ ਹੋਏ ਨਜ਼ਰ ਆ ਰਹੇ ਨੇ ਇੱਥੇ ਆਨੰਦ ਕਾਰਜ ਦੀ ਰਸਮਾਂ ਜਿਹੜੀਆਂ ਨੇ ਉਹ ਮੁਕੰਮਲ ਹੋਈਆਂ ਨੇ ਜਿਸ ਤੰਗ ਦੇ ਨਾਲ ਪਿਛਲੇ 2 ਤੋਂ 3 ਦਿਨਾਂ ਤੋਂ ਉਹਨਾਂ ਦੇ ਘਰੇ ਵਿਆਹ ਕਾਰਜ ਦੀਆਂ ਰਸਮਾਂ ਜਿਹੜੀਆਂ ਸ਼ੁਰੂ ਹੋਈਆਂ ਸੀ ਔਰ ਹੁਣ ਆਨੰਦ ਕਾਰਜ ਤੋਂ ਬਾਅਦ ਅਨਮੋਲ ਗਗਨਮਾਨ ਜਿਹੜੇ ਨੇ ਉਹ ਆਪਣੇ ਹਮਸਫਰ ਗੁਰਬਾਜ ਸਿੰਘ ਦੇ ਨਾਲ ਇੱਥੋਂ ਜਾਂਦੇ ਹੋਏ ਨਜ਼ਰ ਆ ਰਹੇ ਨੇ ਕਿਉਂਕਿ ਜ਼ਿਰਖਪੁਰ ਦੇ ਇੱਕ ਨੀਜੀ ਪੈਲੈਸ ਦੇ ਵਿੱਚ ਰਿਸੈਪਸ਼ਨ ਰੱਖੀ ਹੋਈ ਹੈ ਜਿੱਥੇ ਹੋਰ ਜਿਹੜੇ ਗੈਸਟ ਨੇ ਉਹ ਪਹੁੰਚਦੇ ਹੋਏ ਨਜ਼ਰ ਆਣਗੇ ਲੇਕਿਨ ਇੱਥੇ ਪਹਿਲਾਂ ਆਨੰਦਕਾਰਤਿਆਂ ਰਸਮਾਂ ਜਿਹੜੀਆਂ ਨੇ ਉਸ ਨੂੰ ਮੁਕੰਮਲ ਕੀਤਾ ਗਿਆ ਔਰ ਉਸ ਤੋਂ ਬਾਅਦ ਹੁਣ ਅੱਗੇ ਦੀਆਂ ਰਸਮਾਂ ਜਿਹੜੀਆਂ ਨੇ ਉਹ ਮੁਕੰਮਲ ਕੀਤੀਆਂ ਜਾਣਗੀਆਂ ਜਿਸ ਤੰਦੇ ਨਾਲ ਸਾਰੇ ਪਰਿਵਾਰਿਕ ਮੈਂਬਰ ਜਿਹੜੇ ਨੇ ਉਹ ਇਨ ਰਸਮਾਂ ਦੇ ਵਿੱਚ ਇੱਥੇ ਮੌਜੂਦ ਸੀ ਔਰ ਹੁਣ ਜਿੱਥੇ ਰਿਸੈਪਸ਼ਨ ਹੋਣੀ ਹੈ ਉਥੇ ਪੰਜਾਬ ਦੀ ਜਿਹੜੀ ਕੈਬਨਿਟ ਵਜ਼ੀਰੀ ਹੈ ਉਸ ਦੇ ਨਾਲ ਲਾਲ ਪੰਜਾਬ ਦੇ ਅਗਰ ਮੁੱਖ ਮੰਤਰੀ ਦੀ ਗੱਲ ਕਰੀਏ ਉਹਨਾਂ ਬਾਰੇ ਵੀ ਜਾਣਕਾਰੀ ਮਿਲ ਰਹੀ ਹੈ ਕਿ ਉਹ ਰਿਸੈਪਸ਼ਨ ਦੇ ਵਿੱਚ ਸ਼ਾਮਲ ਹੁੰਦੇ ਹੋਏ ਨਜ਼ਰ ਆਣਗੇ ਲੇਕਿਨ ਅੱਜ ਤੋਂ ਜਿਹੜਾ ਗਰਸਤ ਜੀਵਨ ਹੈ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ ਕੈਬਨਟ ਮੰਤਰੀ ਅਨਮੋਲ ਗਗਨਮਾਨ ਦੀ ਕਿਉਂਕਿ ਹੁਣ ਇੱਥੇ ਆਨੰਦ ਕਾਰਜ ਦੀਆਂ ਰਸਮਾਂ ਹੋਈਆਂ ਸੀ ਲਾਵਾ ਫੇਰੇ ਹੋਏ ਉਸ ਤੋਂ ਬਾਅਦ ਹੁਣ ਰਿਸੈਪਸ਼ਨ ਵੱਲੋਂ ਆ ਵਿਆਹ ਹੋਏ ਜੋੜਾ ਅੱਗੇ ਵੱਰਦਾ ਹੋਇਆ ਨਜ਼ਰ ਆ ਰਿਹਾ ਹੈ ਕੈਮਰਾ ਪਰਸਨ ਆਨੰਦ ਨਾਲ ਬਨੀਤ ਕਪੂਰ ਦੈਨਿਕ ਸਵੇਰਾ ਟੀਵੀ ਜ਼ੀਰਕਪੁਰ ਦੇਖੋ ਜ਼ਿਰਖਪੁਰਾ ਗੁਰਦੁਆਰਾ ਸ਼੍ਰੀ ਨਾਬਾ ਸਾਹਿਬ ਤੋਂ ਤੁਹਾਨੂੰ ਸਿੱਧੀਆਂ ਤਸਵੀਰਾਂ ਬਖਾ ਰਿਹਾ ਜਿੱਥੇ ਕੈਬਨਿਟ ਮੰਤਰੀ ਅਨਮੋਲ ਗਗਨਮਾਨ ਜਿਹੜੇ ਨੇ ਅੱਜ ਆਪਣੇ ਵਿਵਹਾਈਕ ਜੀਵਨ ਦੇ ਵਿੱਚ ਪਰਵੇਸ਼ ਕਰਦੇ ਹੋਏ ਨਜ਼ਰ ਆ ਰਹੇ ਨੇ ਇੱਥੇ ਆਨੰਦ ਕਾਰਜ ਦੀ ਰਸਮਾਂ ਜਿਹੜੀਆਂ ਨੇ ਉਹ ਮੁਕੰਮਲ ਹੋਈਆਂ ਨੇ ਜਿਸ ਤੰਗ ਦੇ ਨਾਲ ਪਿਛਲੇ ਦੋ ਤੋਂ ਤਿੰਨ ਦਿਨਾਂ ਤੋਂ ਉਹਨਾਂ ਦੇ ਘਰੇ ਵਿਆਹ ਕਰਦੀਆਂ ਰਸਮਾਂ ਜਿਹੜੀਆਂ ਸ਼ੁਰੂ ਹੋਈਆਂ ਸੀ ਔਰ ਹੁਣ ਆਨੰਦ ਕਾਰਜ ਤੋਂ ਬਾਅਦ ਅਨਮੋਲ ਗਗਨ ਮਾਨ ਜਿਹੜੇ ਨੇ ਉਹ ਆਪਣੇ ਹਮਸਫਰ ਗੁਰਬਾਤ ਸਿੰਘ ਦੇ ਨਾਲ ਇੱਥੋਂ ਜਾਂਦੇ ਹੋਏ ਨਜ਼ਰ ਆ ਰਹੇ ਨੇ ਕਿਉਂਕਿ ਜ਼ਿਰਕਪੁਰ ਦੇ ਇੱਕ ਨਿੱਜੀ ਪੈਲੱਸ ਦੇ ਵਿੱਚ ਰਿਸੈਪਸ਼ਨ ਰੱਖੀ ਹੋਈ ਹੈ ਜਿੱਥੇ ਹੋਰ ਜਿਹੜੇ ਗੈਸਟ ਨੇ ਉਹ ਪਹੁੰਚਦੇ ਹੋਏ ਨਜ਼ਰ ਆਣਗੇ ਲekin ਇੱਥੇ ਪਹਿਲਾਂ ਆਨੰਦ ਕਾਰਜ ਦੀਆਂ ਰਸਮਾਂ ਜਿਹੜੀਆਂ ਨੇ ਉਸ ਨੂੰ ਮੁਕੰਮਲ ਕੀਤਾ ਗਿਆ ਔਰ ਉਸ ਤੋਂ ਬਾਅਦ ਹੁਣ ਅੱਗੇ ਦੀਆਂ ਰਸਮਾਂ ਜਿਹੜੀਆਂ ਨੇ ਉਹ ਮੁਕੰਮਲ ਕੀਤੀਆਂ ਜਾਣਗੀਆਂ ਜਿਸ ਤੰਗ ਦੇ ਨਾਲ ਸਾਰੇ ਪਰਿਵਾਰਿਕ ਮੈਂਬਰ ਜਿਹੜੇ ਨੇ ਉਹ ਇੰਟਰਸਮਾਂ ਦੇ ਵਿੱਚ ਇੱਥੇ ਮੌਜੂਦ ਸੀ ਔਰ ਹੁਣ ਜਿੱਥੇ ਰਿਸੈਪਸ਼ਨ ਹੋਣੀ ਹੈ ਉਥੇ ਪੰਜਾਬ ਦੀ ਜਿਹੜੀ ਕੈਬਨਟ ਵਜ਼ੀਰੀ ਹੈ ਉਸ ਦੇ ਨਾਲ ਲਾਲ ਪੰਜਾਬ ਦੇ ਅਗਰ ਮੁੱਖ ਮੰਤਰੀ ਦੀ ਗੱਲ ਕਰੀਏ ਉਹਨਾਂ ਬਾਰੇ ਵੀ ਜਾਣਕਾਰੀ ਮਿਲ ਰਹੀ ਹੈ ਕਿ ਉਹ ਰਿਸੈਪਸ਼ਨ ਦੇ ਵਿੱਚ ਸ਼ਾਮਲ ਹੁੰਦੇ ਹੋਏ ਨਜ਼ਰ ਆਣਗੇ ਲੇਕਿਨ ਅੱਜ ਤੋਂ ਜਿਹੜਾ ਗ੍ਰਸਤ ਜੀਵਨ ਹੈ ਉਸ ਦੀ